ਅੰਮ੍ਰਿਤਸਰ ’ਚ ਰਮਦਾਸ ਦੇ ਆਸ-ਪਾਸ ਦੇ ਇਲਾਕਿਆਂ 'ਚ ਹੜ੍ਹਾਂ ਕਾਰਨ ਭਾਰੀ ਤਬਾਹੀ ਹੋਈ ਹੈ, ਜਿਸ ਨਾਲ ਲਗਭਗ ਨੱਬੇ ਫੀਸਦ ਖੇਤਰ ਪ੍ਰਭਾਵਿਤ ਹੋਇਆ ਹੈ। ਜੱਟਾਂ ਪਿੰਡ ਦੇ ਵਸਨੀਕ ਅਵਤਾਰ ਸਿੰਘ ਨੇ ਦੱਸਿਆ ਕਿ ਪਿੰਡਾਂ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਸਰਕਾਰ ਵੱਲੋਂ ਪ੍ਰਭਾਵਿਤ ਪਰਿਵਾਰਾਂ ਨੂੰ ਰਾਸ਼ਨ ਅਤੇ ਪਸ਼ੂਆਂ ਲਈ ਚਾਰਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਅਧਿਕਾਰੀ ਲਗਾਤਾਰ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਅਜਨਾਲਾ ਦੇ ਨਵਜੋਤ ਸਿੰਘ ਨੇ ਦੱਸਿਆ ਕਿ ਹਾਲਾਂਕਿ ਉਹਨਾਂ ਦੇ ਪਿੰਡ ਤੇ ਜ਼ਿਆਦਾ ਅਸਰ ਨਹੀਂ ਪਿਆ, ਪਰ ਪਾਣੀ ਦਾ ਪੱਧਰ ਵਧਣ ਕਾਰਨ ਚਿੰਤਾ ਬਣੀ ਹੋਈ ਹੈ। ਸਥਾਨਕ ਵਲੰਟੀਅਰ ਵੀ ਰਾਹਤ ਕਾਰਜਾਂ 'ਚ ਸਰਗਰਮੀ ਨਾਲ ਹਿੱਸਾ ਲੈ ਰਹੇ ਨੇ।
नियर रमदास जो हड़ से प्रभावित हुए इलाके हैं, तकरीबन तकरीबन नब्बे परसेंट पंजाब जो है जो बाढ़ के इलाके बाढ़ में आ चुका है और हर तरफ तबाही और तबाही है।
ਔਰ ਕੀ ਹਾਲਾਤ ਹੈ ਤੁਹਾਡੇ ਪਿੰਡ ਦੇ ਪਹਿਲਾਂ?
ਨਹੀਂ, ਸਾਡੇ ਪਿੰਡ ਦੇ ਪਿੰਡ ਦੇ ਹਾਲਾਤ ਫਿਲਹਾਲ ਠੀਕ ਨੇ, ਮਤਲਬ ਵੀ ਉੱਥੋਂ ਤੱਕ ਨਹੀਂ ਪਾਣੀ ਪਹੁੰਚਿਆ, ਵੀ ਬਹੁਤ ਵਧੀਆ ਹਾਲਾਤ ਨੇ। ਚਲੋ ਪ੍ਰਮਾਤਮਾ ਇੱਧਰ ਵੀ ਮਿਹਰ ਕਰੇ। ਜਿੱਦਾਂ ਤੁਸੀਂ ਵੇਖ ਸਕਦੇ ਹੋ ਵੀ ਪਹਿਲਾਂ ਪਾਣੀ ਘਟ ਗਿਆ ਸੀਗਾ, ਫਿਰ ਕੱਲ ਤੋਂ ਪਾਣੀ ਫਿਰ ਚੜ੍ਹਨਾ ਚਾਲੂ ਹੋ ਗਿਆ ਆ। ਸੋ ਇਹੋ ਪਰਮਾ ਇਹੋ ਅਰਦਾਸ ਆ ਵੀ ਪਾਣੀ ਥੋੜਾ ਘਟੇ। ਅਹ ਵਾਹਿਗੁਰੂ ਜੀ, ਅੱਜ ਨੌਂ ਦਿਨ ਹੋ ਗਏ ਆ ਜਿੱਦਣ ਤੋਂ ਇਹ ਮਤਲਬ ਵੀ ਫਲੱਡ ਚਾਲੂ ਹੋਇਆ ਆ, ਉਦੋਂ ਤੋਂ ਹੀ ਆਪਾਂ ਵੱਧ ਚੜ੍ਹ ਕੇ ਸੇਵਾ ਕਰਦੇ ਆ। ਸੋ ਮੇਰੇ ਨਾਲ ਦੇ ਵੀਰ ਆ ਜਿਹੜੇ ਮੇਰੇ ਪਿੰਡ ਦੇ, ਜਿਹੜੇ ਟਰਾਲੀਆਂ ਆਈਆਂ ਸਾਡੀਆਂ ਦੋ ਤਿੰਨ।